ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਆ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਵੀ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ, ਠੀਕ ਹੈ ਜੀ, ਬਾਈ ਜੀ ਚੈਨਲ ਆਪਣੇ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਬਾਈ ਜੀ ਇੱਕ ਤੋਂ ਇੱਕ ਟੌਪ ਤੇ ਬਾਈ ਜੀ ਪਿਓਰ ਨਸਲ ਵਾਲੇ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਲਓ ਮੇਰਾ ਭਰਾ, ਆ ਚੈੱਕ ਕਰੋ ਬਾਈ ਜੀ ਆਪਣੀਆਂ ਵੱਡੀਆਂ ਕਬੂਤਰੀਆਂ ਦੀ ਕੁਆਲਿਟੀ। ਬਾਬੇ ਗੁਰਦੇਵ ਘਣੀਏ ਵਾਲੇ ਕਬੂਤਰਾਂ ਦੇ ਵਿੱਚੋਂ ਸੱਜਣੋ ਵੱਡੀਆਂ ਕਬੂਤਰੀਆਂ ਚੈੱਕ ਕਰ ਲਓ। ਲਾਲ ਸਰੀਆਂ ਕੱਚੀਆਂ ਪੀਲੀਆਂ ਅੱਖਾਂ, ਪੈਰਾਂ ਦੇ ਵਿੱਚ ਮੇਰਾ ਭਰਾ ਪੱਕੀਆਂ ਠੱਲਾਂ ਪਾਈਆਂ ਹੋਈਆਂ ਨੇ ਇਹਨਾਂ ਕਬੂਤਰੀਆਂ ਦੇ ਵਿੱਚ। ਚੈੱਕ ਕਰੋ ਮੇਰਾ ਵੀਰੋ, ਬਾਈ ਜੀ ਜਮਾ ਬੰਦ ਜੋੜਾਂ ਦੀਆਂ ਮਾਦੀਆਂ ਨੇ। ਮੈਂ ਕਹਿੰਦਾ ਬਾਈ ਜੀ ਪੂਰੀ ਤਸੱਲੀ ਵਾਲੀਆਂ ਕਬੂਤਰੀਆਂ ਨੇ। ਜਿਸ ਸੱਜਣ ਦੇ ਘਰ ਕਬੂਤਰੀਆਂ ਗਈਆਂ ਬਾਈ ਜੀ, ਬਚੇ ਇਹਨਾਂ ਦੇ ਜਿੰਨੇ ਮਰਜ਼ੀ ਡਾਲੀਓ ਮੇਰਾ ਭਰਾ। ਆ ਬਾਈ ਜੀ ਚੈੱਕ ਕਰ ਲਓ, ਪੈਰ ਦੇ ਵਿੱਚ ਪੱਕੀ ਰਿੰਗ ਲੱਗੀ ਹੋਈ, ਕੋਈ ਕੱਟੀ ਨਹੀਂ, ਕੋਈ ਵੱਢੀ ਨਹੀਂ ਮੇਰਾ ਭਰਾ। ਚੈੱਕ ਕਰੋ ਬਾਈ ਜੀ, ਬਾਈ ਹਰਾਂ ਦੀ ਮੈਂ ਕਹਿੰਦਾ ਬਹੁਤ ਸਾਲਾਂ ਦੀ ਮਿਹਨਤ ਆ, ਠੀਕ ਆ ਜੀ। ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਸੀ, ਆਪਾਂ ਬਾਈ ਹਰਾਂ ਦੀ ਪੂਰੀ ਗੇਮ ਲਿੱਤੀ, ਉਹਨਾਂ ਵਿੱਚੋਂ ਤੁਹਾਨੂੰ ਦੋ ਕਬੂਤਰੀਆਂ ਅੱਜ ਆਪਾਂ ਇਹ ਲਾਉਣ ਲੱਗੇ, ਚੈੱਕ ਕਰ ਲਓ। ਬਾਕੀ ਹੌਲੀ ਹੌਲੀ ਕਰਕੇ ਆਪਾਂ ਬਾਈ ਹਰਾਂ ਤੋਂ ਕਬੂਤਰ ਲਿਆਵਾਂਗੇ, ਠੀਕ ਹੈ। ਸੱਜਣ ਆਪਣੇ ਲੋਕਲ ਹੀ ਆ, ਠੀਕ ਹੈ ਜੀ, ਮੋਗੇ ਆਪਣੇ ਸ਼ਹਿਰ ਦਾ ਹੀ ਆ ਬੰਦਾ ਉਹ। ਚੈੱਕ ਕਰ ਲਓ ਵੀਰੇ, ਮੈਂ ਕਹਿੰਦਾ ਵੀਰੇ ਟੌਪ ਦੇ ਬੰਦਿਆਂ ਦੇ ਕੋਲੋਂ ਬਾਈ ਹਰਾਂ ਨੇ ਮੁੱਲ ਕਬੂਤਰ ਲਏ ਸੀ, ਬਟ ਕੋਈ ਤੁਹਾਨੂੰ ਮੈਂ ਜਿਵੇਂ ਕੱਲ੍ਹ ਵਾਲੀ ਵੀਡੀਓ ਵਿੱਚ ਦੱਸਿਆ, ਕੋਈ ਫਾਈਨੈਂਸ਼ੀਅਲੀ ਉਹਨਾਂ ਦੀ ਪ੍ਰੋਬਲਮ ਹੋ ਗਈ ਫੈਮਿਲੀ ਦੇ ਵਿੱਚ, ਤਾਂ ਕਰਕੇ ਭਰਾ ਆਪਣੇ ਜਾਨਵਰ ਉਹ ਹਟਾ ਰਿਹਾ ਆ। ਚੈੱਕ ਕਰ ਲਓ ਮੇਰਾ ਵੀਰ, ਠੀਕ ਆ ਜੀ। ਵੱਡੀਆਂ ਕਬੂਤਰੀਆਂ, ਆਂਡੇ ਬੱਚਿਆਂ ਦੀ ਆਪਣੀ ਇੱਕ ਸੌ ਇੱਕ ਪਰਸੈਂਟ ਮੇਰਾ ਵੀਰ ਗਰੰਟੀ ਰਹੇਗੀ। ਬਾਕੀ ਸੱਜਣੋ ਬਲੱਡ ਲਾਈਨ ਪਿਓਰਟੀ ਦੇ ਵਿੱਚ ਆ, ਉਸ ਚੀਜ਼ ਦੀ ਵੀ ਗਰੰਟੀ ਆ ਆਪਣੀ। ਬਾਕੀ ਤੁਸੀਂ ਵੀ ਸਿਆਣੇ ਹੋ ਮੇਰਾ ਭਰਾ, ਠੀਕ ਆ। ਸ਼ਕਲ ਅਕਲ ਵੇਖ ਕੇ ਤੁਹਾਨੂੰ ਵੀ ਅੰਦਾਜ਼ਾ ਹੋ ਜਾਏਗਾ ਕਿ ਹਾਂ ਬਈ ਕਬੂਤਰੀਆਂ ਵਿੱਚ ਕੀ ਗੱਲਬਾਤ ਆ। ਬੰਦੇ ਦਾ ਨਾਮ, ਫੋਨ ਨੰਬਰ ਸਭ ਇਹਨਾਂ ਦੇ ਪੈਰਾਂ ਦੇ ਵਿੱਚ ਲੱਗਿਆ ਪਿਆ, ਠੀਕ ਆ। ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਤੁਹਾਡਾ ਭਰਾ ਸ਼ੌਂਕ ਕਰਾਏਗਾ। ਤੇ ਮੇਰਾ ਵੀਰ ਵੀਡੀਓ ਵਿੱਚ ਤੁਸੀਂ ਲਾਸਟ ਤੱਕ ਬਣੇ ਰਹੋ। ਤੇ ਆ ਜਾਓ ਵੀ ਭਰਾ, ਹੁਣ ਮੈਂ ਤੁਹਾਨੂੰ ਇਹਨਾਂ ਮਾਦੀਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ ਤੇ ਬਾਈ ਜੀ ਕੱਲੀ ਕੱਲੀ ਚੀਜ਼ ਦੀ ਮਰਾਉਣਾ ਝਲਕ। ਤੇ ਮੇਰਾ ਵੀਰ ਵੀਡੀਓ ਤੁਸੀਂ ਵੇਖਿਓ ਐਂਡ ਤੱਕ ਤੇ ਦੱਸਿਓ ਕਮੈਂਟ ਕਰਕੇ ਕਿ ਅੱਜ ਵਾਲੀਆਂ ਵੱਡੀਆਂ ਕਬੂਤਰੀਆਂ ਮੇਰੇ ਸਾਰੇ ਵੀਰਾਂ ਨੂੰ ਕਿੱਦਾਂ ਦੀਆਂ ਲੱਗੀਆਂ, ਠੀਕ ਹੈ ਜੀ। ਮੇਰਾ ਭਰਾ ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸਣਾ ਆ, ਸਾਨੂੰ ਚੰਗਾ ਲੱਗਦਾ ਮੇਰਾ ਭਰਾ ਜਦੋਂ ਤੁਸੀਂ ਆਪਣੇ ਪਿਆਰੇ ਕਮੈਂਟ ਆਪਣੇ ਵੀਰ ਨੂੰ ਕਰਦੇ ਹੋ, ਠੀਕ ਹੈ। ਤੇ ਕਿਹੜਾ ਭਰਾ ਕਿੱਥੋਂ ਆਪਣੀ ਵੀਡੀਓ ਨੂੰ ਵਾਚ ਕਰਦਾ, ਇਹ ਵੀ ਮੇਰਾ ਵੀਰ ਤੁਸੀਂ ਜ਼ਰੂਰ ਦੱਸਿਆ ਕਰੋ, ਠੀਕ ਹੈ ਜੀ। ਹਾਂਜੀ ਵੀ ਸੱਜਣੋ, ਆਹ ਆਪਣੀ ਵੱਡੀ ਕਬੂਤਰੀ ਮੇਰਾ ਭਰਾ ਚੈੱਕ ਕਰੋ ਮੇਰਾ ਵੀਰ, ਠੀਕ ਹੈ ਜੀ। ਪਿਓਰ ਬਾਬੇ ਗੁਰਦੇਵ ਵਾਲੇ ਕਬੂਤਰਾਂ ਦੇ ਵਿੱਚੋਂ ਲਾਲ ਚੀਨੀ, ਠੀਕ ਹੈ ਜੀ, ਭੂਰੀ ਨੋਕ ਤੇ ਬਾਈ ਜੀ ਜਮਾ ਖੱਟੀਆਂ ਅੱਖਾਂ ਦੀ ਆਪਣੀ ਇਹ ਕਬੂਤਰੀ। ਟੇਪਰ ਦੇ ਵਿੱਚ ਸਿਰ, ਬਾਡੀ ਸਟਰਕਚਰ ਤੁਸੀਂ ਚੈੱਕ ਕਰੋ ਜੀ ਕਿੱਡਾ ਆਲਾ ਰੱਖਦੀ ਆ। ਅੱਗੋਂ ਚੌੜੀ, ਪਿੱਛੋਂ ਜਮਾ ਐਨ ਬਰੀਕ ਜੀ, ਐਨ ਬਾਈ ਜੀ ਸੱਪ ਵਾਂਗੂ ਸ਼ੇਪ ਆ ਆਪਣੀ ਕਬੂਤਰੀ ਦੀ। ਤੇ ਆਹ ਮੇਰਾ ਭਰਾ ਮਾਦੀ ਆਪਣੀ ਦੀ ਅੱਖ ਆ ਜੀ, ਅੱਖ ਦੀ ਤੁਸੀਂ ਕੁਆਲਿਟੀ ਚੈੱਕ ਕਰ ਲਓ ਮੇਰਾ ਭਰਾ। ਬਾਈ ਜੀ ਦੋਨੇ ਮਾਦੀਆਂ ਮੈਂ ਕਹਿੰਦਾ ਮੇਰਾ ਭਰਾ ਇੱਕ ਤੋਂ ਇੱਕ ਆ ਜੀ, ਚੈੱਕ ਕਰੋ।
ਤੇ ਆਹ ਬਾਈ ਜੀ ਮਾਦੀ ਆਪਣੀ ਦਾ ਪੱਲਾ, ਪੱਲੇ ਦੀ ਮੇਰਾ ਭਰਾ ਚੈੱਕ ਕਰੋ ਜੀ, ਕੁਆਲਿਟੀ ਦੇਖੋ ਮੇਰਾ ਭਰਾ ਕਿੱਡੇ ਬਾਈ ਜੀ ਚੌੜੇ, ਠੀਕ ਹੈ ਜੀ, ਨਿੱਗਰ ਪੱਲੇ ਦੀ ਆਪਣੀ ਇਹ ਮਾਦੀ ਆ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਬਾਕੀ ਤੁਸੀਂ ਪੱਲੇ ਦਾ ਵਜੂਦ ਚੈੱਕ ਕਰ ਲਓ ਜੀ, ਬਹੁਤ ਵੱਡੇ ਪੱਲੇ ਦੀ ਆਪਣੀ ਇਹ ਕਬੂਤਰੀ ਆ, ਠੀਕ ਹੈ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਪੂਛ ਆ ਜੀ, ਲਓ ਮੇਰਾ ਵੀਰ ਪੂਛ ਦੀ ਕੁਆਲਿਟੀ ਚੈੱਕ ਕਰੋ ਸੱਜਣੋ, ਉੱਪਰ ਕਰ ਲਓ, ਥੱਲੇ ਕਰ ਲਓ, ਖੱਬੇ ਕਰ ਲਓ, ਸੱਜੇ ਕਰ ਲਓ ਯਾਰ, ਬਿਲਕੁਲ ਬੰਦ ਪੂਛ ਰੱਖਦੀ, ਕੋਈ ਕਿਤੋਂ ਅੰਗੂਠੇ ਲਾ ਕੇ ਨਹੀਂ ਆਪਾਂ ਪੂਛ ਵਿਖਾਈ ਦੀ, ਬਕਾਇਦਾ ਖੁੱਲੀ ਕਰਕੇ ਵਿਖਾਈ ਦੀ ਹੈ ਜੀ, ਠੀਕ ਹੈ। ਤੇ ਆਹ ਮੇਰਾ ਭਰਾ ਨੈਕਸਟ ਪੱਲਾ ਜੀ ਆਪਣੀ ਮਾਦੀ ਦਾ ਚੈੱਕ ਕਰੋ ਮੇਰਾ ਵੀਰ, ਠੀਕ ਹੈ ਜੀ, ਫੁੱਲ ਬਟਾ ਫੁੱਲ ਮੇਰਾ ਵੀਰ, ਟੌਪ ਕੁਆਲਿਟੀ ਦੇ ਵਿੱਚ ਆਪਣੀਆਂ ਇਹ ਦੋਨੇ ਕਬੂਤਰੀਆਂ ਨੇ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਆ ਜੀ, ਪੈਰਾਂ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਠੀਕ ਹੈ ਜੀ। ਪੈਰ ਦੇ ਵਿੱਚ ਮੇਰਾ ਵੀਰ ਜਿਵੇਂ ਤੁਹਾਨੂੰ ਪਤਾ ਪੱਕੀਆਂ ਰਿੰਗਾਂ ਲੱਗੀਆਂ ਹੋਈਆਂ ਨੇ ਇਹਨਾਂ ਦੇ, ਬਿਲਕੁਲ ਸੱਜਣੋ ਬੰਦ ਜੋੜ ਦੀ ਇਹ ਮਾਦੀ ਆ, ਜਮਾਂ ਬਰੀਕ ਜੇ ਪੈਰ, ਠੀਕ ਹੈ ਜੀ। ਤੇ ਨਾਮ ਫੋਨ ਨੰਬਰ ਸਭ ਮੇਰਾ ਭਰਾ ਮਾਦੀ ਦੇ ਪੈਰ ਦੇ ਵਿੱਚ ਲੱਗਿਆ ਹੋਇਆ ਆ, ਠੀਕ ਹੈ ਜੀ। ਬਾਕੀ ਤੁਸੀਂ ਅੱਗਿਓਂ ਮੇਰਾ ਵੀਰ ਫਰੰਟ ਚੈੱਕ ਕਰ ਲਓ ਮਾਦੀ ਦਾ। ਤੇ ਆਹ ਬਾਈ ਜੀ ਆਪਣੀ ਮੁਕੰਮਲ ਕਬੂਤਰੀ ਸੀਗੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਅਗਲੀ ਮਾਦੀ ਦਾ ਸ਼ੌਂਕ ਕਰਾਉਣਾ। ਹਾਂਜੀ ਵੀ ਸੱਜਣੋ, ਆਹ ਆਪਣੀ ਅਗਲੀ ਵੱਡੀ ਕਬੂਤਰੀ ਮੇਰਾ ਵੀਰ ਚੈੱਕ ਕਰ ਲਓ ਜੀ, ਬਾਬੇ ਗੁਰਦੇਵ ਵਾਲੇ ਕਬੂਤਰਾਂ ਦੇ ਵਿੱਚੋਂ ਦੋਨੇ ਵੀਰੇ ਸਗੀਆਂ ਭੈਣਾਂ ਨੇ, ਚੈੱਕ ਕਰ ਲਓ, ਲਾਲ ਚੀਨੀਆਂ ਪੀਲੀਆਂ ਅੱਖਾਂ, ਠੀਕ ਹੈ ਜੀ, ਉੱਤੋਂ ਭੂਰੀ ਨੋਕ ਆ ਇਹਨਾਂ ਦੀ। ਤੇ ਆਹ ਸੱਜਣੋ ਮਾਦੀ ਆਪਣੀ ਦੀ ਅੱਖ ਆ ਜੀ, ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਜਿਹੋ ਜੀ ਨੋਕ ਆ ਉਹੋ ਜਿਹੀਆਂ ਪਲਕਾਂ, ਜਮਾਂ ਬਾਈ ਜੀ ਕੱਚੀਆਂ ਪੀਲੀਆਂ, ਜਿਹਨੂੰ ਆਪਾਂ ਹਲਦੀ ਵਾਲੀਆਂ ਅੱਖਾਂ ਕਹਿੰਦੇ ਆ, ਉਸ ਅੱਖਾਂ ਦੀਆਂ ਆਪਣੀਆਂ ਇਹ ਮਾਦੀਆਂ ਨੇ, ਠੀਕ ਹੈ। ਬਾਕੀ ਵਜੂਦ ਤੁਹਾਡੀ ਸਕਰੀਨ ਦੇ ਸਾਹਮਣੇ ਆ, ਠੀਕ ਹੈ ਜੀ, ਬਿਲਕੁਲ ਸੱਜਣੋ ਫਿੱਟ ਫਾਈਨ ਕਬੂਤਰੀਆਂ ਨੇ, ਕੋਈ ਬਿਮਾਰ ਨਹੀਂ, ਕੋਈ ਸ਼ਿਮਾਰ ਨਹੀਂ ਮੇਰਾ ਵੀਰ, ਆ ਚੈੱਕ ਕਰ ਸਕਦੇ ਹੋ। ਬਾਕੀ ਤੁਸੀਂ ਇਸ ਬੰਨੇ, ਠੀਕ ਹੈ ਜੀ, ਆਂਡੇ ਬੱਚੇ ਧਰਦੀਆਂ ਹੋਈਆਂ ਮੇਰਾ ਭਰਾ ਇਹ ਵੱਡੀਆਂ ਕਬੂਤਰੀਆਂ ਨੇ, ਠੀਕ ਹੈ ਜੀ, ਚੈੱਕ ਕਰ ਲਓ ਜੀ। ਔਰ ਬਾਈ ਜੀ ਪੂਰੇ ਚੰਗੇ ਬੰਦੇ ਦੇ ਘਰੋਂ ਆਈਆਂ ਹੋਈਆਂ ਕਬੂਤਰੀਆਂ ਨੇ, ਠੀਕ ਹੈ। ਤੇ ਆਹ ਸੱਜਣੋ ਮਾਦੀ ਆਪਣੀ ਦਾ ਪੱਲਾ, ਪੱਲੇ ਨੂੰ ਮੇਰਾ ਭਰਾ ਚੈੱਕ ਕਰ ਲਓ ਜੀ, ਦੇਖੋ ਤੁਹਾਡੇ ਸਾਹਮਣੇ ਆ, ਜਿਹੋ ਜਿਹਾ ਪਹਿਲੀ ਮਾਦੀ ਦਾ ਪੱਲਾ ਸੀ ਸੇਮ ਉਹੋ ਜਿਹਾ ਹੀ ਇਸ ਮਾਦੀ ਨੂੰ ਪੱਲਾ ਲੱਗਾ ਹੋਇਆ। ਤੇ ਆਹ ਬਾਈ ਜੀ ਇਸ ਮਾਦੀ ਦੀ ਪੂਛ ਆ ਜੀ, ਲਓ ਜੀ ਕੁਆਲਿਟੀ ਤੁਹਾਡੇ ਸਾਹਮਣੇ, ਬਿਲਕੁਲ ਬੰਦ ਪੂਛ ਰੱਖਦੀ ਹੈ, ਕੋਈ ਕਿਤੋਂ ਫੜੀ ਨਹੀਂ, ਕੋਈ ਕੁਛ ਨਹੀਂ ਆਪਾਂ, ਠੀਕ ਹੈ ਜੀ। ਤੇ ਆਹ ਸੱਜਣੋ ਨੈਕਸਟ ਪੱਲਾ ਆਪਣੀ ਮਾਦੀ ਦਾ। ਬਾਕੀ ਯਾਰ ਤੁਹਾਨੂੰ ਵੀ ਪਤਾ ਮੇਰਾ ਭਰਾ ਚੰਗੇ ਕਬੂਤਰ ਤਾਂ ਬਹੁਤ ਮਿਲ ਜਾਂਦੇ ਆ, ਪਰ ਚੰਗੀਆਂ ਮਾਦੀਆਂ ਖਾਸ ਕਰ ਪੱਕੀਆਂ ਰਿੰਗਾਂ ਵਾਲੀਆਂ, ਠੀਕ ਹੈ ਜੀ, ਜਿਨ੍ਹਾਂ ਦਾ ਪਿੱਛੋਂ ਕੋਈ ਖਾਨਦਾਨੀ ਰਿਜ਼ਲਟ ਹੁੰਦਾ ਬਹੁਤ ਘੱਟ ਮਿਲਦੀਆਂ ਨੇ ਮੇਰਾ ਵੀਰ। ਆਹ ਚੈੱਕ ਕਰ ਲਓ ਜੀ, ਇਸ ਮਾਦੀ ਦੇ ਪੈਰ ਦੇ ਵਿੱਚ ਵੀ ਰਿੰਗ ਲੱਗੀ ਹੋਈ, ਨਾਮ ਫੋਨ ਨੰਬਰ ਸਭ ਲੱਗਿਆ ਪਿਆ ਮੇਰਾ ਭਰਾ, ਠੀਕ ਹੈ ਜੀ। ਬੰਦ ਜੋੜਾਂ ਦੀ ਮੇਰਾ ਵੀਰ ਆਹ ਆਪਣੀ ਕਬੂਤਰੀ ਆ। ਬਾਕੀ ਮੇਰਾ ਵੀਰ ਟਾਈਮ ਨਾਲ ਫੋਨ ਲਾ ਲਿਓ, ਠੀਕ ਹੈ ਜੀ। ਮਾਦੀਆਂ ਬਹੁਤ ਹੀ ਜ਼ਿਆਦਾ ਜਿਹਨੂੰ ਆਪਾਂ ਕਹਿ ਦਿੰਦੇ ਨਜਾਇਜ਼ ਹੀ ਚੰਗੇ ਇਹ ਕਬੂਤਰ ਨੇ। ਤੇ ਬਾਕੀ ਵੇਖਦੇ ਆ ਕਿਸ ਬੰਦੇ ਦੇ ਘਰ ਜਾਂਦੀਆਂ ਨੇ ਆਪਣੀਆਂ ਇਹ ਕਬੂਤਰੀਆਂ। ਤੇ ਆਹ ਬਈ ਜੀ ਆਪਣੀ ਮੁਕੰਮਲ ਕਬੂਤਰੀ ਸੀਗੀ। ਤੇ ਆਓ ਭਰਾ ਹੁਣ ਆਪਾਂ ਤੁਹਾਨੂੰ ਦੋਵੇਂ ਮਾਦੀਆਂ ਇਹ ਜਾਲ ਦੇ ਵਿੱਚ ਛੱਡ ਕੇ ਤੁਰਦੇ ਫਿਰਦੇ ਵਿਖਾਉਣੇ ਆ।
ਹਾਂਜੀ ਵੀ ਆ ਬਾਈ ਜੀ, ਤੁਸੀਂ ਦੁਬਾਰਾ ਤੋਂ ਮਾਦੀਆਂ ਨੂੰ ਕਰੋ ਚੈੱਕ, ਠੀਕ ਹੈ ਜੀ। ਕੱਦ ਕਾਠ ਚੈੱਕ ਕਰ ਲਓ, ਅੱਗੋਂ ਬਾਈ ਜੀ ਚੌੜੀਆਂ ਤੇ ਪਿੱਛੋਂ ਜਮਾਂ ਐਨ ਬੰਦ ਸੱਪ ਵਰਗੀਆਂ ਆਪਣੀਆਂ ਇਹ ਮਾਦੀਆਂ ਨੇ, ਠੀਕ ਹੈ ਜੀ। ਤੁਹਾਨੂੰ ਚੰਗੀ ਤਰ੍ਹਾਂ ਬਕਾਇਦਾ ਭਰ ਪੱਲੇ ਅੱਖਾਂ ਆਪਾਂ ਇਹਨਾਂ ਦੀਆਂ ਵਿਖਾਤੀਆਂ ਨੇ। ਤੇ ਬਾਕੀ ਤੁਹਾਨੂੰ ਪਤਾ ਜੀ, ਆਲ ਪੰਜਾਬ ਦੇ ਵਿੱਚ ਆਪਣੇ ਜਾਨਵਰ ਜਾਂਦੇ ਨੇ, ਜਿਹੜੀ ਥਾਂ ਦੇ ਵਿੱਚ, ਠੀਕ ਹੈ ਜੀ, ਤੁਸੀਂ ਕਹੋਗੇ ਆਪਾਂ ਉਸ ਥਾਂ ਤੇ ਮੇਰਾ ਵੀਰ ਜਾਨਵਰ ਤੁਹਾਡੇ ਪਹੁੰਚਦੇ ਕਰ ਦਿਆਂਗੇ। ਤੇ ਮੇਰਾ ਭਰਾ ਟਾਈਮ ਨਾਲ ਫੋਨ ਲਾ ਲਿਓ, ਮੁੜ ਕੇ ਕਈ ਸੱਜਣ ਕਹਿੰਦੇ ਵੀਰੇ ਤੁਸੀਂ ਹਰ ਵਾਰ ਸਾਨੂੰ ਐਂ ਕਹਿ ਦਿੰਦੇ ਹੋ ਕਿ ਜਾਨਵਰ ਸੇਲ ਹੋ ਗਏ। ਬਾਈ ਜੀ ਚੀਜ਼ ਤੁਹਾਡੇ ਸਾਹਮਣੇ ਆ, ਬਾਕੀ ਰੇਟ ਆਪਣੇ ਜਾਨਵਰਾਂ ਦਾ ਸੱਜਣੋ ਬਿਲਕੁਲ ਰੀਜ਼ਨੇਬਲ ਹੁੰਦਾ, ਠੀਕ ਆ ਜੀ। ਇਹੋ ਜਿਹੇ ਰੇਟ ਦੇ ਵਿੱਚ ਇਹੋ ਜਿਹੇ ਜਾਨਵਰ ਮੇਰਾ ਭਰਾ ਮੇਰੇ ਖਿਆਲ ਦੇ ਵਿੱਚ ਨਹੀਂ ਕੋਈ ਦਿੰਦਾ ਹੋਏਗਾ, ਬਾਕੀ ਚਲੋ ਆਪਾਂ ਪੱਕਾ ਨਹੀਂ ਕਹਿ ਸਕਦੇ, ਠੀਕ ਹੈ ਜੀ। ਚੈੱਕ ਕਰੋ। ਬਾਕੀ ਯਾਰ ਉਹ ਭਰਾਵਾਂ ਦਾ ਵੀ ਧੰਨਵਾਦ ਆ ਜਿਹੜੇ ਆਪਾਂ ਨੂੰ ਇੰਨੇ ਚੰਗੇ ਮੇਰਾ ਵੀਰ ਜਾਨਵਰ ਦਿੰਦੇ ਨੇ, ਠੀਕ ਹੈ ਜੀ। ਜੇ ਵੀਰੇ ਅਗਲਾ ਸਾਨੂੰ ਵੱਧ ਰੇਟ 'ਚ ਦੇਵੇ, ਫਿਰ ਅਸੀਂ ਉਸ ਰੇਟ ਦੇ ਵਿੱਚ ਗਾਂਹ ਤੁਹਾਨੂੰ ਜਾਨਵਰ ਦਿਆਂਗੇ, ਠੀਕ ਹੈ। ਬਾਕੀ ਉਹ ਭਰਾਵਾਂ ਦਾ ਯਾਰ ਤਹਿ ਦਿਲੋਂ ਧੰਨਵਾਦ ਆ ਜਿਹੜੇ ਸਾਨੂੰ ਏਡੇ ਚੰਗੇ ਜਾਨਵਰ ਦਵਾਉਂਦੇ ਨੇ, ਠੀਕ ਹੈ ਜੀ। ਉਹਨਾਂ ਦੀ ਬਦੌਲਤ ਆਪਾਂ ਤੁਹਾਡੇ ਲਈ ਇਹੋ ਜਿਹੇ ਮੇਰਾ ਭਰਾ ਨਾਯਾਬ ਤੇ ਬਾਈ ਜੀ ਸਰਾ ਜਾਨਵਰ ਤੁਹਾਡੇ ਅੱਗੇ ਵੀਡੀਓ ਦੇ ਵਿੱਚ ਆਪਾਂ ਪੇਸ਼ ਕਰੀਦੇ ਨੇ। ਤੇ ਠੀਕ ਆ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਤੁਹਾਨੂੰ ਪਤਾ ਹੀ ਆ ਬਾਈ ਜੀ, ਫਿਰ ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਮੇਰਾ ਭਰਾ ਨਸਲ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।